ਆਪਾਂ ਜਦੋਂ ਵੀ ਕਿਤੇ ਪਹਾੜਾਂ ਵੱਲ ਘੁੰਮਣ ਜਾਂਦੇ ਹਾਂ ਤਾਂ ਆਪਾਂ ਨੂੰ ਗੱਡੀ ਪਾਰਕ ਕਰਨ ਲੱਗਿਆਂ 100 ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਜਿਵੇਂ ਤੁਸੀਂ ਇੱਥੇ ਕੰਡੀਸ਼ਨ ਦੇਖ ਰਹੇ ਹੋ, ਐਵੇਂ ਉੱਚੀਆਂ ਇਮਾਰਤਾਂ ਜਿੱਥੇ ਹੋਣ, ਪਹਾੜੀ ਇਲਾਕਾ ਹੋਵੇ, ਤਾਂ ਉੱਥੋਂ ਥੋੜ੍ਹਾ ਹਟਵਾਂ ਹੀ ਗੱਡੀ ਨੂੰ ਰੋਕਣਾ ਚਾਹੀਦਾ। ਦੇਖੋ, ਇਸ ਕੁੜੀ ਨੂੰ ਪਹਿਲੋਂ ਪਤਾ ਲੱਗ ਗਿਆ ਸੀ, ਇਸ ਨੇ ਗੱਡੀ ਆਪਣੀ ਆਪੇ ਸਟਾਰਟ ਕਰਕੇ ਪਾਸੇ ਕਰ ਲਈ, ਪਰ ਦੂਜੀਆਂ ਗੱਡੀਆਂ ਵਾਲਿਆਂ ਨੂੰ ਨਹੀਂ ਸੀ ਪਤਾ, ਕਿਉਂਕਿ ਉਹ ਕੋਈ ਨੇੜੇ ਨਹੀਂ ਹੋਣਾ। ਤੇ ਦੇਖੋ, ਇਹ ਪਹਾੜ ਡਿੱਗੇਗਾ ਤੇ ਥੱਲੇ ਗੱਡੀਆਂ ਕਿਵੇਂ ਆ ਜਾਣਗੀਆਂ। ਜੇਕਰ ਕੋਈ ਵਿੱਚ ਹੁੰਦਾ ਤਾਂ ਕਿੱਡਾ ਵੱਡਾ ਨੁਕਸਾਨ ਹੋ ਜਾਂਦਾ। ਖਾਸ ਕਰਕੇ ਜਦੋਂ ਮੀਂਹ ਪੈਂਦਾ ਹੋਵੇ, ਮੀਂਹ ਵਾਲੇ ਮੌਸਮ 'ਚ ਤੇ ਆਪਾਂ ਨੂੰ ਪਹਾੜਾਂ ਵਿੱਚ ਜਾਣਾ ਹੀ ਨਹੀਂ ਚਾਹੀਦਾ, ਕਿਉਂਕਿ ਉਦੋਂ ਤਾਂ ਪਹਾੜ ਡਿੱਗਣ ਦਾ ਬਹੁਤ ਜ਼ਿਆਦਾ ਚਾਂਸ ਹੁੰਦਾ ਹੈ। ਹੁਣ ਤੁਸੀਂ ਦੇਖੋ ਇਸ ਵੀਡੀਓ ਵਿੱਚ, ਦੇਖੋ ਲੱਗ ਰਿਹਾ ਨਹੀਂ ਕਿ ਡਿੱਗੇਗਾ, ਪਰ ਵੇਖਿਓ ਸਾਰਾ ਪਹਾੜ ਤੋਂ ਕਿਵੇਂ ਗੱਚਿਆ ਜਾਊਗਾ ਤੇ ਗੱਡੀਆਂ ਖੜ੍ਹੀਆਂ ਇਹਨਾਂ ਦੇ ਉੱਪਰ ਆ ਜਾਏਗਾ। ਦੇਖੋ, ਉਹ ਹਿੱਲਣ ਲੱਗ ਪਏ ਉਹਦੇ ਟਾਹਣੇ ਜੇ ਜੋ ਵ੍ਰਿਕਸ਼ ਲੱਗੇ ਸੀ। ਤੇ ਦੇਖੋ, ਇਹ ਉਹ ਚੱਲਿਆ ਪਹਾੜ ਥੱਲੇ, ਸਾਰੀਆਂ ਗੱਡੀਆਂ ਦੇ ਉੱਪਰ ਆ ਕੇ ਡਿੱਗ ਜਾਣਾ ਹੈ। ਦੇਖੋ, ਉਹ ਗਿਆ ਪਹਾੜ, ਸਾਰੀਆਂ ਗੱਡੀਆਂ ਥੱਲੇ ਆ ਗਈਆਂ ਤੇ ਐਵੇਂ ਕੋਈ ਵੀ ਵੱਡਾ ਨੁਕਸਾਨ ਹੋ ਸਕਦਾ। ਇਸ ਲਈ ਤੁਹਾਡੇ ਵੀ ਕੋਈ ਜੇਕਰ ਘੁੰਮਣ ਜਾਂਦੇ ਆ, ਬੱਚੇ ਜਾਂਦੇ ਆ, ਕੋਈ ਵੀ ਤੁਹਾਡੇ ਰਿਲੇਟਿਵ ਜਾਂਦੇ ਆ, ਤਾਂ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਤੇ ਅੱਗੋਂ ਤੋਂ ਐਵੇਂ ਦਾ ਕੋਈ ਵੀ ਕੰਮ ਨਾ ਹੋਵੇ। ਤੁਹਾਡਾ ਕੀਤਾ ਗਿਆ ਸ਼ੇਅਰ ਕਿਸੇ ਦੀ ਜਾਨ ਵੀ ਬਚਾ ਸਕਦਾ। ਤੇ ਐਵੇਂ ਦੀਆਂ ਹੋਰ ਇਨਫੋਰਮੇਸ਼ਨ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਹੁਣੇ ਫੋਲੋ ਕਰ ਲਓ। ਧੰਨਵਾਦ।